What is this?
ਚੌਲ ਬਚ ਜਾਂਦੇ ਆ, ਇੱਥੇ ਪਾ ਦਿੰਦੀ ਉਹਨਾਂ ਨੂੰ।
ਜਿਹੜੇ ਚੌਲ ਬਚ ਜਾਂਦੇ ਆ,
ਬਾਲਟੀ 'ਚ ਕਾਟੂਆਂ ਖਾ ਲੈਂਦੀਆਂ ਨੇ ਵਿਚਾਰੀਆਂ।
ਸੁੱਚੇ ਹੁੰਦੇ ਆ ਪਰ ਜੂਠੇ ਨਹੀਂ ਸੁੱਚੇ।
ਹਾਂ, ਸੁੱਚੇ ਸਭ ਝੂਠੇ ਥੋੜੀ ਹੁੰਦੇ ਆ। ਇਹ ਤਾਂ ਜਿਵੇਂ ਬਚ ਗਏ ਹੁਣ ਦੋ ਤਿੰਨ ਦਿਨ ਦੇ ਪਏ ਤੇ ਇਹ।
ਇੱਥੇ ਹੀ ਗਿਰੀਆਂ ਉਦਣ।
ਹਾਂ, ਨੂਰ ਸੱਟ ਲੱਗੂ ਤੇਰੇ, ਆ ਜੰਗਾਲ ਲੱਗ ਗਿਆ ਤੇ ਤੈਨੂੰ।
ਅੰਮਾ ਉੱਪਰ ਬਣ।
ਨਹੀਂ, ਬਸ ਹੁਣ ਆ ਜਾਣਗੀਆਂ, ਖਾ ਲੈਣ ਇਹਨਾਂ ਨੇ।
ਮੂੰਗੀ ਦੇਖ ਤੋੜਨੇ ਵਾਲੀ,
ਹਮ।
ਬਲੈਕ ਬਲੈਕ ਚਮਕਦੀ ਆ।
ਦੇਖੋ ਉਧਰ ਜ਼ਿਆਦਾ ਵੀ ਨਾ ਗਰਮ ਹੋ ਜਾਵੇ।
ਮੂੰਗੀ ਤੋੜਨੇ ਵਾਲੀ ਵੀ ਆ, ਦੇਖੋ ਕਾਲੀ ਉਹ ਕਾਲੀ।
ਪਾਪਾ, ਪਾਪਾ,
ਇਹ ਉਂਗਲੀ ਨਾਲ ਇੱਥੇ ਕਾ। ਹਾਂ ਪੁੱਤ, ਉੱਪਰ ਕੀ ਬਹਿਣਾ ਤੂੰ?
ਉੱਪਰ ਬਣਾ।
ਮੈਂ ਤਾਂ ਅੰਦਰ ਚੱਲਿਆ। ਹੈਂ
ਤੁਸੀਂ ਜਾਓ।
ਨੂਰ, ਗਿਰ ਪਏਂਗੀ, ਉਦਣ ਗਿਰੀ ਨਹੀਂ। ਮੱਕੀ ਆਪਣੀ ਛੱਲੀਆਂ ਚੱਬਣੇ ਵਾਲੀ। ਨੂਰ, ਅੱਜ ਮੈਂ ਆਹ ਅਮਰੂਦ ਤੋਂ ਅਮਰੂਦ ਖਾਦੇ।
ਮੈਨੂੰ ਦੇ ਤਾਂ ਦਿੱਤਾ ਨਹੀਂ।
ਆਹ ਅਮਰੂਦ ਤੋਂ, ਅਮਰੂਦ ਤੋਂ
ਤੇ ਮੇਰਾ ਪੱਕਾ ਸੀ ਨਾ ਕਾ।
ਪੂਰਾ ਪੱਕਾ ਤਾਂ।
ਹੁਣ ਤੁਹਾਨੂੰ ਮੈਂ ਮੇਰਾ ਨਾਮ ਲਿਖ ਕੇ ਦਿਖਾਉਂਦੀ ਹਾਂ। ਇੱਥੇ ਰੁਕ ਜਾਓ, ਐ ਰੁਕ ਜਾਓ, ਲੋ ਲਿਖੋ ਤੇ
ਐਮ ਐਫ ਹੁਸੈਨ ਨੂੰ ਚੈਲੰਜ ਆ। ਹਾਂ,
ਫਿਰ ਪਾਪਾ ਫਿਰ ਫਿਰ ਬਣਾਇਆ ਫਿਰ ਪਹਿਲਾਂ ਇੱਧਰ ਕਰ ਦਿੰਦੀ। ਮੈਂ ਤਾਂ ਜਗ੍ਹਾ ਹੀ ਤਿੰਨ ਪਤਾ ਲਿਖਣਾ।
ਚੱਲ ਆ ਜਾ,
ਮੇਰੀ ਮੰਮੀ ਨੇ ਮੇਰੇ ਨਾਲ
ਆ ਜਾ, ਆ ਗਈ।